ਕਹਿੰਦਾ ਯਾਰ ਇੱਥੋਂ ਕਿਹੜਾ MLA ਆ? ਮੈਨੂੰ ਕਹਿੰਦੇ ਇੱਥੇ ਪੰਡੋਰੀ ਆ ਕੋਈ, ਇੱਥੇ ਕੋਈ ਪੰਡੋਰੀ MLA ਆ? ਕੋਈ ਚਾਰ ਪੰਜ ਮਹੀਨੇ ਜਾ ਤੂੰ ਮੇਰੇ ਨਾਲ ਪੈਂਦਾ ਰਿਹਾ, ਇਕੱਠੇ ਰਹੇ ਆ। ਤੂੰ ਦੰਦਰਾ ਉੱਤੋਂ ਤੇਰੇ ਰੋਟੀ ਨਹੀਂ ਖਾਂਦਾ ਮੇਰੇ ਕੋਲ, ਸਵੇਰੇ ਹੀ ਸਾਨੂੰ ਲੈ ਕੇ ਨਿਕਲ ਜਾਂਦੇ ਸੀ ਪੰਜਾਬ ਦਾ ਦੌਰਾ ਕਰਨ ਦੇ ਲਈ। ਮੈਨੂੰ ਨਾ ਜਦੋਂ ਵਿਰੋਧੀ ਧਿਰ ਦਾ ਨੇਤਾ ਲਾਇਆ, ਸੱਚ ਕਰਕੇ ਜਾਣੇ ਸਾਢੇ ਮੈਨੂੰ ਮੈਸੇਜ ਕਰਿਆ ਪੰਜ ਬਾਰਾਂ ਕੁ ਵਜੇ, ਚੀਮਾ ਸਾਹਿਬ ਕੋਠੀ ਵਾਲੀ ਦਾ ਮੈਂ ਉਹਦੇ ਗਾਹਾਂ ਬੋਲੂਗਾ ਨਾ, ਬਹੁਤ ਕੁਝ ਦੱਸੂਗਾ। ਬਾਰਾਂ ਕੁ ਵਜੇ ਨਾ ਮੈਨੂੰ ਮੈਸੇਜ ਕਰਤਾ ਵੀ ਖਹਿਰਾ ਸਾਹਿਬ ਕੋਈ ਮੈਸੇਜ ਉਹਨੂੰ ਸਮਝ ਲੱਗੀ। ਰਾਤ ਨੂੰ ਉੱਠਿਆ ਬਾਰਾਂ ਵਜੇ ਤੇ ਉੱਠਣ ਤੋਂ ਬਾਅਦ ਮੈਂ ਆਖਿਆ ਵੀ ਪੰਡੋਰੀ ਕੋਲੇ ਕਦੋਂ ਜਾਵਾਂ? ਮੇਰੇ ਕੋਲ ਸਾਢੇ ਚਾਰ ਵਜੇ ਆ ਗਿਆ, ਕੁੰਡਾ ਖੜਕਾਇਆ। ਮੈंने ਮੇਰੀ ਟੀ-ਸ਼ਰਟ ਜੀ ਪਾਈ ਹੋਈ ਸੀ, ਪਰਨਾ ਪੁਰਨਾ ਬੰਨਿਆ ਸੀਗਾ ਤੇ ਮੈਨੂੰ ਖਹਿਰਾ ਸਾਹਿਬ ਨੇ ਆ ਕੇ ਜੱਫੀ ਪਾ ਲਈ, ਇੱਥੇ ਹੱਥੇ ਛਾਤੀ ਤੇ ਰੱਖ ਕੇ ਕਹਿੰਦਾ ਨਾ, ਕਹਿੰਦਾ ਸਾਰੀ ਜ਼ਿੰਦਗੀ ਨਾ ਪੰਡੋਰੀ ਮੈਂ ਤੇਰਾ ਅਹਿਸਾਨ ਨਹੀਂ ਭੁਲਾ ਸਕਦਾ ਜ਼ਿੰਦਗੀ, ਸਾਰੀ ਜ਼ਿੰਦਗੀ। ਕੱਲ ਕਰੇ ਕਹਿੰਦਾ ਪੰਡੋਰੀ ਨਹੀਂ ਹੈਗਾ ਇੱਥੇ, ਮੈਂ ਕਿਹਾ ਤੂੰ MLA ਹੈ। ਮੇਰਾ ਕਹਿਣ ਦਾ ਭਰਾਵੋ, ਤੁਸੀਂ ਦੇਖੋ ਸਾਰੀ ਸਾਧ ਸੰਗਤ ਬੈਠੇ ਹੋ, ਆਏ ਊਂ ਕਰਨ ਦੇ ਨਾਲ ਜਾਂ ਛਾਤੀ ਦੇ ਹੱਥ ਮਾਰਨ ਨਾਲ ਕੋਈ ਬਹੁਤਾ ਬੰਦਾ ਸਿਆਣਾ ਨਹੀਂ ਬਣ ਜਾਂਦਾ। ਇਹ ਨਾ ਸਮਝੇ ਵੀ ਜੇ ਕੋਈ ਬੰਦਾ ਘੱਟ ਬੋਲਦਾ ਵੀ ਉਹਨੂੰ ਬੋਲਣਾ ਨਹੀਂ ਆਉਂਦਾ। ਇਸ ਕਰਕੇ ਲੋਕਾਂ ਨੂੰ ਸਾਰਾ ਪਤਾ ਹੁੰਦਾ। ਜੇ ਤੂੰ ਤੜਾਕ ਕਰਦੀ ਰਾਜਨੀਤੀ ਸਾਡੇ ਸੰਗਰੂਰ ਦੇ ਵਿੱਚ ਹੈ ਨਹੀਂ। ਸਾਡੇ ਪਹਿਲਾਂ ਜਿੰਨੇ ਵੀ MLA ਰਹੇ ਆ, ਸੰਤ ਬਲਵੀਰ ਸਿੰਘ ਘੁੰਨਤੀ ਰਹੇ ਆ, ਸਰਦਾਰ ਗੋਬਿੰਦ ਸਿੰਘ ਕਾਂਝਲਾ ਜੀ ਰਹੇ ਨੇ, ਅਸੀਂ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹ ਸਾਡਾ ਸਤਿਕਾਰ ਕਰਦੇ ਆ। ਪਰ ਸਾਡੀ ਵਿਚਾਰਧਾਰਕ ਲੜਾਈ ਆ। ਤੂੰ ਤੜਕ ਦੀ ਰਾਜਨੀਤੀ ਸਾਡੇ ਲੋਕ ਨਹੀਂ ਕਰਦੇ, ਸਾਰਾ ਕੁਝ ਸਮਝਦੇ ਆ ਤੇ ਤੇਰੇ ਭੁਲੇਖੇ ਜਲਦੀ ਦੂਰ ਕਰ ਦੇਣਗੇ। ਮੈਂ ਸਾਰੀ ਸੰਗਤ ਤੋਂ ਕੋਈ ਲਫ਼ਜ਼ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਮੰਗਦਾ। ਮੈਂ ਪੂਰੀ ਤੁਹਾਨੂੰ ਲੋਕ ਸਭਾ ਹਲਕਾ ਸੰਗਰੂਰ ਦੇ ਸਾਰੇ ਭਰਾਵਾਂ ਨੂੰ ਮੈਂ ਇਮਾਨਦਾਰੀ ਨਾਲ ਕਹਾਂ ਵੀ ਹਲਕਾ ਮਹਿਲ ਕਲਾਂ ਦੇ ਜਿਹੜੇ ਜੁਝਾਰੂ ਸਾਡੇ ਵਲੰਟੀਅਰ ਆ, ਉਹ ਵੱਡੀ ਲੀਡ ਦੇ ਨਾਲ ਸਾਡੇ ਛੋਟੇ ਭਰਾ ਗੁਰਮੀਤ ਸਿੰਘ ਮੀਤ ਹੇਅਰ ਨੂੰ ਜਿਤਾ ਕੇ ਭੇਜਣਗੇ। ਜਿੰਨੇ ਵੀ ਵਲੰਟੀਅਰ ਸਾਥੀ ਆਏ ਨੇ ਮੇਰੇ ਨਾਲ ਚੱਲ ਕੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।